ਐਲਡੇਕੋ ਵਿਵਾਨਾ ਵਿਵਾਨਾ ਵਿੱਚ ਨਾ ਆਪਣੇ ਵਿਲਾ ਲਾਂਚ ਹੋਇਆ ਸੈਂਪਲ ਫਲੈਟ, ਬਹੁਤ ਹੀ ਅੱਛਾ ਹੈ, ਕਲਾਸੀਕਲ ਹੈ, ਯੂਰੋਪੀਅਨ ਸਟਾਈਲ ਹੈ। ਤੁਸੀਂ ਆਓ, ਦੇਖੋ। ਸ- ਅਰੋੜਾ ਪ੍ਰੋਪਰਟੀਜ਼ ਵੱਲੋਂ ਤੁਹਾਨੂੰ ਵਿਜ਼ਿਟ ਕਰਾਈ ਜਾਏਗੀ, ਕਿਰਪਾ ਕਰਕੇ ਆਓ।
ਕਿੱਦਾਂ ਲੋਕਾਂ ਲੋਕਾਂ ਵਾਸਤੇ ਕਿੱਦਾਂ ਦੇ ਇੰਤਜ਼ਾਮ ਰੱਖੇ ਗਏ ਆ?
ਲੋਕਾਂ ਵਾਸਤੇ ਵਧੀਆ ਫੰਕਸ਼ਨ ਕੀਤਾ ਹੈ, ਆਪਣੇ ਪਾਰਟੀ ਕੀਤੀ ਹੋਈ ਹੈ। ਜਿਹੜੇ ਵੀ ਲੋਕ ਆ ਰਹੇ ਨੇ, ਉਹ ਆਪਣਾ ਇੰਜੋਏ ਕਰ ਰਹੇ ਨੇ।
ਮੇਰਾ ਨਰੇਸ਼ ਕੁਮਾਰ ਵਾਲੀਆ।
ਪਰ ਇਹ ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਲਾਂਚਿੰਗ ਹੋਈ ਆ ਕਲੋਨੀ ਦੀ, ਕਿੱਦਾਂ ਦਾ ਇੰਤਜ਼ਾਮ ਹੈ ਲੋਕਾਂ ਦੇ ਆਉਣ ਦਾ ਤੇ ਕਿੱਦਾਂ ਲੋਕਾਂ ਸੇਫਟੀ ਵਾਸਤੇ ਜਿਹੜੀ ਆ ਕਲੋਨੀ ਖੋਲੀ ਗਈ, ਇਹਦੇ ਕੀ ਕੀ ਇੰਤਜ਼ਾਮ?
ਦੇਖੋ ਜੀ, ਗੇਟਡ ਕਲੋਨੀ ਹੈ, ਪੱਖੋਵਾਲ ਰੋਡ ਤੇ, ਰੋਡ ਦੇ ਨੀਅਰ ਬਾਈ ਹੈ। ਉਹ ਤੋਂ ਵਧੀਆ ਵਿਲਾਸ ਵਗੈਰਾ ਇਹਨਾਂ ਨੇ ਬਣਾਏ ਨੇ ਤੇ ਬਹੁਤ ਅੱਛੀ ਹੈ ਕਲੋਨੀ।
ਤੇ ਲੋਕਾਂ ਨੂੰ ਕਿਸ ਕਿੱਦਾਂ ਦੇ ਇੰਤਜ਼ਾਮ ਚਾਹੀਦੇ ਆ, ਜਿਹੜੀ ਕਲੋਨੀ ਖਰੀਦਣ ਨਾਲ ਲੋਕਾਂ ਨੂੰ ਕੀ ਕੀ ਚਾਹੀਦਾ ਹੁੰਦਾ ਤੁਹਾਡੇ ਸਾਹਮਣੇ?
ਦੇਖੋ ਜੀ, ਸਭ ਤੋਂ ਪਹਿਲੇ ਲੋਕੀ ਆਪਣਾ ਇੱਕ ਸਿਕਿਉਰਿਟੀ ਪਰਪਜ਼ ਮੇਨ ਰੱਖਦੇ ਨੇ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਹੈ, ਤੇ ਇੱਥੇ ਗੇਟਡ ਹੈ, ਸਿਕਿਉਰਿਟੀ ਹੈ, ਬਹੁਤ ਅੱਛੀ ਕਲੋਨੀ ਹੈ।
ਲੁਧਿਆਣੇ ਲਈ ਬੜੀ ਵੱਡੀ ਸੁਗਾਤ ਹੈ ਲੋਕਾਂ ਲਈ, ਜਿੱਥੇ ਫਲੈਟਸ ਇੰਨੇ ਬਣ ਰਹੇ ਸੀਗੇ ਪਰ ਲੋਕਾਂ ਕੋਲ ਇੰਡੀਪੈਂਡੈਂਟ ਘਰ ਨਹੀਂ ਸੀ ਕੋਈ ਕੋਠੀਆਂ ਲੈਣ ਲਈ। ਕੋਈ ਪਲੋਟ, ਗੇਟਡ ਸੁਸਾਇਟੀ ਹੋਵੇ, ਸਾਰੇ ਇਨਕੇ ਲੋਨ की ਫੈਸਿਲਿਟੀ ਵੀ ਅਵੇਲੇਬਲ ਹੈ, ਦੋ ਸਾਲ ਦਾ ਪੇਮੈਂਟ ਪਲਾਨ ਹੈਗਾ, ਸਾਈਜ਼ ਵੀ ਬੜੇ ਸੋਹਣੇ ਹੈ। ਕੰਪਨੀ ਨੇ ਯੂਰੋਪੀਅਨ ਸਟਾਈਲ ਦੇ ਵਿੱਚ ਵਿਲਾਸ ਬਣਾ ਰਹੀ ਹੈ। ਸੋ ਮਤਲਬ ਕੋਈ ਹੈ ਹੀ ਨਹੀਂ ਮੁਕਾਬਲਾ ਇਸ ਚੀਜ਼ ਦਾ। ਹਰ ਬੰਦੇ ਕੀ ਪੋਕਟ ਫਰੈਂਡਲੀ ਹੈ ਕਿ ਅੱਛੀ ਸਾਈਡ ਨਿਕਲ ਸਕਦੀ ਹੈ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਲੋਕੀ ਆ ਰਹੇ ਦੇਖਣ?
ਬੜਾ ਲੋਕਾਂ ਨੂੰ ਜੋਸ਼ ਹੀ ਹੈ ਜੀ, ਕਿਉਂਕਿ ਫਲੈਟ ਦੇਖੋ ਪੰਜ ਸੱਤ ਹਜ਼ਾਰ ਹੋਣਗੇ ਇਸ ਰੋਡ ਕੇ। ਜੇ ਆਪਾਂ ਅਪਾਰਟਮੈਂਟ ਦੀ ਗੱਲ ਕਰੀਏ ਕੋਠੀਆਂ ਲਈ, ਉਹ ਗਿਣ ਕੇ ਡੇਢ ਸੌ ਸਾਰੀ ਕੋਠੀ ਕੀ ਜਗ੍ਹਾ, ਕੋਈ ਜਗ੍ਹਾ ਹੈ ਨਹੀਂ ਹੈ। ਸੋ ਕੰਪੈਰੀਜ਼ਨ ਬੜਾ ਅੱਛਾ ਹੈ, ਉਸ ਹਿਸਾਬ ਨਾਲ ਹੈਗਾ।
ਇਹ ਬੜੀ ਪੱਖੋਵਾਲ ਰੋਡ ਤੇ ਬਹੁਤ ਹੀ ਵਧੀਆ ਕਲੋਨੀ ਜਿਹੜੀ ਹੈ ਇਹ ਲਾਂਚ ਹੋਈ ਹੈ। ਮੈਂ ਸਮਝਦਾ ਇਸ ਇਲਾਕੇ ਵਿੱਚ ਲੁਧਿਆਣੇ ਸ਼ਹਿਰ ਲਈ ਇਹ ਬਹੁਤ ਵਧੀਆ ਗੱਲ ਹੈ ਔਰ ਮੈਂ ਮਹਿਸੂਸ ਕਰਦਾ ਕਿ ਲੁਧਿਆਣੇ ਨੂੰ ਇਹ ਚਾਰ ਚੰਨ ਲਾਏਗੀ ਇਹ ਕਲੋਨੀ। ਬਹੁਤ ਰਹਿਣ ਲਈ ਬਹੁਤ ਵਧੀਆ ਕਲੋਨੀ ਇਹ ਜਿਹੜੀ ਹੈ ਲਾਂਚ ਕੀਤੀ ਗਈ।
ਆਹ ਚੀਜ਼ਾਂ ਕੀ ਨਜ਼ਰ ਆਈਆਂ ਦੇਖਣ ਨੂੰ ਮਿਲੀਆਂ?
ਖਾਸ ਜਿਹੜੇ ਅੱਜ ਦੇ ਯੁੱਗ ਦੇ ਵਿੱਚ ਜਿਹੜੇ ਲੋਕਾਂ ਦੀ ਮੰਗ ਹੈ, ਵਧੀਆ ਰੋਡਸ, ਖੁੱਲ੍ਹੀਆਂ ਰੋਡਸ, ਪਾਰਕਿੰਗ ਲਈ ਵਧੀਆ ਸਪੇਸ ਅਤੇ ਹੋਰ ਲਗਜ਼ਰੀ ਜੋ ਪਾਰਕ, ਗੇਮਾਂ, ਸਪੋਰਟਸ ਲਈ ਜਿਮ, ਹਰ ਚੀਜ਼ ਇੱਥੇ ਉਪਲਬਧ ਹੈ। ਬਾਜ਼ਾਰ ਵੀ ਇੱਥੇ ਉਪਲਬਧ ਹੈ ਕਮਰਸ਼ੀਅਲ। ਇਹ ਬਹੁਤ ਖਾਸ ਚੀਜ਼ਾਂ ਨੇ ਜਿਹੜੀਆਂ ਰੋਜ਼ਨਾਮਾ ਦੀਆਂ ਲੋਕਾਂ ਦੀਆਂ ਲੋੜ ਮੁਤਾਬਕ ਜਿਹੜੀਆਂ ਚੀਜ਼ਾਂ ਨੇ, ਉਹ ਸਾਰੀਆਂ ਇੱਥੇ ਤੋਂ ਉਪਲਬਧ ਕਰਾਈਆਂ।
ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਸਿੰਘ, ਗੁਰੂ ਨਾਨਕ ਪ੍ਰੋਪਰਟੀਜ਼ ਤੋਂ। ਐਲਡੀਕੋ ਨੇ ਅੱਜ ਇਵੈਂਟ ਰੱਖਿਆ ਹੋਇਆ ਇੱਥੇ। ਇਹਨਾਂ ਨੇ ਬਹੁਤ ਵਧੀਆ ਵਿਲਾ ਤਿਆਰ ਕੀਤਾ ਹੈ, ਜਿਹੜਾ ਕਿ ਸੈਂਪਲ ਫਲੈਟ ਹੈ। ਸਾਰਿਆਂ ਨੂੰ ਆਉਣਾ ਚਾਹੀਦਾ, ਜ਼ਰੂਰ ਦੇਖਣਾ ਚਾਹੀਦਾ। ਮੇਨ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਸਿਕਿਉਰਿਟੀ ਦੀ ਪ੍ਰੋਬਲਮ ਹੈ ਹਰ ਬੰਦੇ ਨੂੰ, ਅਤੇ ਇੱਥੇ ਉਹਦੀ ਸਿਕਿਉਰਿਟੀ ਦੀ ਪ੍ਰੋਬਲਮ ਖਤਮ ਹੋ ਜਾਂਦੀ ਹੈ। ਇੱਥੇ ਉਹਨੂੰ ਸਿਕਿਉਰਿਟੀ ਨਾਲ ਮਿਲੇਗੀ। ਫਲੈਟ ਦਾ ਫਲੈਟ ਦੀ ਬਜਾਏ ਇੰਡੀਪੈਂਡੈਂਟ ਤੁਹਾਡੇ ਕੋਲ ਘਰ ਹੋਏਗਾ। ਪਲੋਟ ਤੁਸੀਂ ਲੈ ਸਕਦੇ ਹੋ, ਕੋਠੀ ਲੈ ਸਕਦੇ ਹੋ ਅਤੇ ਸਿਕਿਉਰਿਟੀ ਨਾਲ ਹੈ। ਪ੍ਰੋਪਰ ਗੇਟਡ ਕਾਲੋਨੀ ਹੈ, ਜਿਹਦੇ ਵਿੱਚ ਬਹੁਤ ਵੱਡਾ ਗਾਰਡਨ ਵੀ ਹੈ, ਕਲੱਬ ਵੀ ਹੈ, ਸਵਿਮਿੰਗ ਪੂਲ ਵੀ ਹੈ। ਸਾਰੀਆਂ ਫੈਸਿਲਿਟੀਜ਼ ਇਹਦੇ ਅੰਦਰ ਹੀ ਮਿਲਣਗੀਆਂ। ਮਾਰਕੀਟ ਵੀ ਬਣ ਰਹੀ ਹੈ ਬਹੁਤ ਵਧੀਆ।
ਲੋਕਾਂ ਨੂੰ ਕੀ ਸੰਦੇਸ਼ ਦੋਗੇ?
ਲੋਕਾਂ ਨੂੰ ਮੈਂ ਇਹੀ ਸੰਦੇਸ਼ ਦਿੰਦਾ ਕਿ ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਸੈਂਪਲ ਫਲੈਟ ਦੇਖੋ ਤੇ ਆਪਣੇ ਵਿਊ ਦੱਸੋ ਸਾਨੂੰ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ।
ਅ, ਮੇਰਾ ਨਾਮ ਹਨੀਤਪਾਲ ਸਿੰਘ ਹੈ ਜੀ। ਮੈਂ ਐਲਡੇਕੋ ਵਿਵੀਆਨਾ ਸੇਲਸ ਵਿੱਚ ਐਜ਼ ਅ ਜਨਰਲ ਮੈਨੇਜਰ ਹਾਂ ਮੈਂ। ਇੱਧਰ ਅਸੀਂ ਅੱਜ ਐਲਡੇਕੋ ਵਿਵੀਆਨਾ ਵਿੱਚ ਅਸੀਂ ਵਿਲਾਸ ਦੀ ਓਪਨਿੰਗ ਕੀਤੀ ਹੈ। ਜਿਹੜਾ ਅਸੀਂ ਅ, ਦੋ ਸੌ ਬਿਆਲੀ ਗਜ਼ ਦਾ ਜਿਹੜਾ ਵਿਲਾ ਹੈ, ਉਹ ਅਸੀਂ ਕੰਸਟਰਕਟ ਕਰ ਰਹੇ ਸੀ। ਅੱਜ ਉਹ ਅਸੀਂ ਓਪਨਿੰਗ ਕੀਤੀ ਹੈ ਉਹਦੀ। ਤੇ ਹੁਣ ਅਸੀਂ ਅ, ਜਿਹੜੇ ਵਿਲਾਸ ਵਿੱਚ ਤਿੰਨ ਕੈਟਾਗਰੀਜ਼ ਅਸੀਂ ਅ, ਦੇ ਰਹੇ ਹਾਂ ਕਲਾਇੰਟਸ ਨੂੰ, ਇੱਕ ਸੌ ਪਚਵੰਜਾ ਗਜ਼ ਦਾ, ਇੱਕ ਸੌ ਬਹੱਤਰ ਗਜ਼ ਦਾ ਤੇ ਦੋ ਸੌ ਬਿਆਲੀ ਗਜ਼ ਦਾ। ਤੇ ਇਸ ਤੋਂ ਇਲਾਵਾ ਅਸੀਂ ਪਲੋਟਸ ਵੀ ਦੇ ਰਹੇ ਹਾਂ ਔਰ ਬਿਲਡਰ ਫਲੋਰਸ ਵੀ ਅਸੀਂ ਬਣਾ ਕੇ ਦੇ ਰਹੇ ਹਾਂ। ਐਸ ਪਲੱਸ ਫੋਰ ਕੈਟਾਗਰੀ ਦੇ ਰਹੇ ਹਾਂ ਜੀ ਅਸੀਂ। ਅ, ਔਰ ਇਹਦੇ 'ਚ ਅਸੀਂ ਜਿਹੜੀ ਫੈਸਿਲਿਟੀਜ਼ ਹੈ, totally it will be a walled colony. Amenities ਕਾਫੀ ਅਸੀਂ ਦੇ ਰਹੇ ਹਾਂ। ਵਰਲਡ ਕਲਾਸ ਕਲੱਬ ਬਣਾ ਰਹੇ ਹਾਂ, ਉਹਦੇ 'ਚ ਸਵਿਮਿੰਗ ਪੂਲ ਵੀ ਹੈ, ਜਿਮ ਹੈ, ਅ, ਸਾਰਾ ਕੁਝ ਹੈ। ਫੂਡ ਕੋਰਟ ਬਹੁਤ ਅੱਛਾ ਹੈ, ਇੰਡੋਰ ਗੇਮਸ ਹੈ। ਅ, ਮਤਲਬ ਜਿੰਨੀਆਂ ਵੀ ਫੈਸਿਲਿਟੀਜ਼ ਹੈਗੀਆਂ, ਉਹ ਸਾਰੀਆਂ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਰਿਟੇਲ ਸ਼ਾਪਸ ਵੀ ਅੰਦਰ ਦੇ ਰਹੇ ਹਾਂ ਔਰ ਬਾਹਰ ਅਸੀਂ ਹਾਈ ਸਟਰੀਟ ਵੀ ਕੰਸਟਰਕਸ਼ਨ ਆਲਰੇਡੀ ਚੱਲ ਰਹੀ ਹੈ ਉਹਨਾਂ ਦੀ ਵੀ।
ਕਿੱਦਾਂ ਦਾ ਲੋਕਾਂ ਦਾ ਸਿਕਿਉਰਿਟੀ ਦਾ ਕਿੱਦਾਂ ਦਾ ਰਹੂਗਾ ਅੰਦਰ?
ਸਿਕਿਉਰਿਟੀ ਇਹ ਟੋਟਲ ਚੌਵੀ ਬਾਈ ਸੱਤ ਹੈ ਜੀ। ਸਿਕਿਉਰਿਟੀ ਸਭ ਤੋਂ ਮੇਨ ਪ੍ਰਾਇਓਰਿਟੀ ਹੈ। ਅ, ਇਹ ਆਲਵੇਜ਼ ਜਿਹੜੀ ਹੋਣੀ ਚਾਹੀਦੀ ਹੈ, ਮੇਨ ਇਹ ਕੰਸਰਨ ਕਿ ਸਿਕਿਉਰਿਟੀ ਹੁੰਦੀ ਹੈ ਔਰ ਅਸੀਂ ਇਹ ਬਹੁਤ ਅੱਛੀ ਸਿਕਿਉਰਿਟੀ ਹੈ। ਇਨ ਔਰ ਐਗਜ਼ਿਟ 'ਤੇ ਅਸੀਂ ਅਸੀਂ ਸੀਸੀਟੀਵੀ ਕੈਮਰਾਜ਼ ਵੀ ਇੰਸਟਾਲ ਕਰਾਂਗੇ ਜਦੋਂ ਉਧਰ ਕਲਾਇੰਟਸ ਅਸੀਂ ਜ- ਜਦੋਂ ਰੈਜ਼ੀਡੈਂਟਸ ਉਧਰ ਸ਼ਿਫਟ ਕਰਨਗੇ ਔਰ ਟੌਪ ਮੋਸਟ ਚੈਕਿੰਗ ਦੀ ਪ੍ਰਾਇਓਰਟੀ ਹੁੰਦੀ ਹੈ।
ਕਿੱਦਾਂ ਦੀ ਤਿਆਰੀਆਂ, ਲੋਕਾਂ ਨੂੰ ਕੀ ਮੈਸੇਜ ਦੋਗੇ?
ਕਲਾਇੰਟਸ ਨੂੰ ਅ, ਜਿਹੜੇ ਸਾਡੇ ਅ, ਲੋਕ ਨੇ, ਉਹ ਸਭ ਤੋਂ ਮੇਨ ਬੇਸਿਕ ਫੈਸਿਲਿਟੀਜ਼ ਹੁੰਦੀਆਂ ਔਰ ਅਮੈਨਿਟੀਜ਼ ਹੁੰਦੀਆਂ, ਜਿਹੜੇ ਅੱਜ ਕੱਲ੍ਹ ਜਿਹੜੇ ਅਗਰ ਤੁਸੀਂ ਕੋਈ ਬਾਹਰ ਆ।